ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ Punjab ਦੀਆਂ ਵੱਡੀਆਂ ਖਬਰਾਂ ਤੇ। ਜਲੰਧਰ ਵਿਖੇ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਸੱਤ ਅਪ੍ਰੈਲ ਦੀ ਬੀਤੀ ਦੇਰ ਰਾਤ ਹੋਇਆ ਹਮਲਾ, ਪੁਲਿਸ ਅਤੇ ਫੋਰੈਂਸਿਕ ਮਾਹਿਰਾਂ ਨੇ ਜਾਂਚ ਕਰ ਦਿੱਤੀ ਸ਼ੁਰੂ। ਇਸ ਦੇ ਨਾਲ ਹੀ ਬੀਜੇਪੀ ਆਗੂ ਮਨੋਰੰਜਨ ਕਾਲੀਆ ਦੇ ਘਰ ਗ੍ਰੇਨੇਡ ਹਮਲੇ ਦੀ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ, ਸਖਤ ਕਾਰਵਾਈ ਵਿੱਚ ਜੁਟੀ Punjab ਪੁਲਿਸ। ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ ਹਮਲਾ ਹੋਣ ਬਾਰੇ ਆਮ ਆਦਮੀ ਪਾਰਟੀ Punjab ਪ੍ਰਧਾਨ ਅਮਨ ਅਰੋੜਾ ਨੇ ਕੀਤਾ ਟਵੀਟ, ਲਿਖਿਆ, ਮਨੋਰੰਜਨ ਕਾਲੀਆ ਜੀ ਦੇ ਘਰ ਹਮਲੇ ਦਾ ਸੁਣ ਕੇ ਫੋਨ ਤੇ ਉਹਨਾਂ ਦਾ ਜਾਣਿਆ ਹਾਲ ਚਾਲ, ਸਾਰਾ ਪਰਿਵਾਰ ਸੁਰੱਖਿਅਤ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ Punjab ਪ੍ਰਧਾਨ ਅਮਨ ਅਰੋੜਾ ਨੇ ਲਿਖਿਆ ਕਿ ਦੋਸ਼ੀਆਂ ਨੂੰ ਜਲਦ ਕਾਬੂ ਕਰਨ ਲਈ Punjab ਪੁਲਿਸ ਵਚਨਬੱਧ। Punjab ਦੇ ਸੀਨੀਅਰ ਭਾਜਪਾ ਆਗੂ ਤਰੁਣ ਚੁੱਘ ਨੇ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ ਹਮਲਾ ਹੋਣ ਤੇ ਆਪਣੀ ਵੀਡੀਓ ਕੀਤੀ ਸ਼ੇਅਰ, ਬੋਲੇ, ਸੀਨੀਅਰ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ ਹਮਲਾ ਹੋਣਾ ਕਠੋਰ ਨਿੰਦਣਯੋਗ। ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ ਹਮਲਾ ਹੋਣ ਤੋਂ ਬਾਅਦ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਨੇ ਵੀ ਆਪਣੀ ਵੀਡੀਓ ਕੀਤੀ ਸ਼ੇਅਰ ਅਤੇ ਇਸ ਘਟਨਾ ਨੂੰ ਦੱਸਿਆ ਨਿੰਦਣਯੋਗ। ਗਵਰਨਰ ਗੁਲਾਬ ਚੰਦ ਕਟਾਰੀਆ ਅੱਜ ਅੱਠ ਅਪ੍ਰੈਲ ਨੂੰ ਸਵੇਰੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ, ਬੋਲੇ, Punjab ਦੇ ਮੁੜ ਰੰਗਲਾ Punjab ਬਣਨ ਦੀ ਕੀਤੀ ਅਰਦਾਸ। Punjab ਦੇ ਡੀਜੀਪੀ ਗੌਰਵ ਯਾਦਵ ਨੇ ਟਵੀਟ ਕਰ anti gangster task force Punjab ਦੀ ਸਫਲਤਾ ਦੀ ਦਿੱਤੀ ਜਾਣਕਾਰੀ, ਨਾਮੀ ਗੈਂਗਸਟਰ ਦੇ ਗੈਂਗ ਦੇ ਦੋ ਮੁੱਖ ਕਾਰਕੁਨਾਂ ਨੂੰ ਮੋਹਾਲੀ ਤੋਂ ਕੀਤਾ ਗਿਆ ਗ੍ਰਿਫਤਾਰ। ਕਾਬੂ ਕੀਤੇ ਗਏ ਮੁੱਖ ਕਾਰਕੁਨਾਂ ਤੋਂ ਸਖਤੀ ਨਾਲ ਕੀਤੀ ਗਈ ਪੁੱਛਗਿੱਛ, ਇਹਨਾਂ ਕੋਲੋਂ ਇੱਕ ਬੱਤੀ ਕੈਲੀਬਰ ਪਿਸਤੌਲ ਅਤੇ ਸੱਤ ਜ਼ਿੰਦਾ ਕਾਰਤੂਸ ਹੋਏ ਬਰਾਮਦ, ਡੀਜੀਪੀ Punjab ਨੇ ਦਿੱਤੀ ਜਾਣਕਾਰੀ। Punjab ਵਿੱਚ ਬਿਆਲੀ ਡਿਗਰੀ ਦੇ ਕਰੀਬ ਪਹੁੰਚਿਆ ਤਾਪਮਾਨ, ਬਠਿੰਡਾ ਸਭ ਤੋਂ ਗਰਮ, ਹੀਟ ਵੇਵ ਦਾ ਯੈਲੋ ਅਲਰਟ ਕੀਤਾ ਗਿਆ ਜਾਰੀ, ਦਸ ਅਪ੍ਰੈਲ ਨੂੰ ਮੀਂਹ ਦੀ ਸੰਭਾਵਨਾ। ਇਹ ਸਨ Punjab ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।